ਜੀ ਵਾਇਕੁਰ ਦੀ ਕਹਾਣੀ ਅਸੀਂ ਬੈਠੇ ਆ ਜੀ ਤਖਸ਼ੀਰ ਜੀ ਦਮਦਮਾ ਸਾਹਿਬ ਦੇ ਬਿਲਕੁਲ ਨਜ਼ਦੀਕ ਅਸ਼ੀਰਵਾਦ ਲੈ ਕੇ ਆਏ ਆ ਕਿ ਕਮਾਲ ਦਾ ਇਤਫਾਕ ਹੈ ਕਿ ਲੋ ਆਪਣੇ ਆਪ ਹੀ ਕਦੇ ਕਦੇ ਕੋਈ ਚੀਜ਼ਾਂ ਹੁੰਦੀ ਹੈ ਤਖਸ਼ੀਰ ਕੇਸਗੜ ਸਾਹਿਬ ਤੋਂ ਸ਼ੁਰੂ ਕੀਤਾ ਅਸੀਂ ਵਹਿਣ ਤੇ ਅੱਜ ਅਸੀਂ ਦਮਦਮਾ ਸਾਹਿਬ ਦੇ ਵਿੱਚ ਬੈਠੇ ਆ ਅਸੀਂ ਵੀ ਸਾਈ ਲੈ ਰਹੇ ਆ ਫਿਰ ਅਗਲਾ ਵੈਨ ਨੰਬਰ 2 ਚੱਲ ਪੂਗਾ ਉਹਦਾ ਚਰਨ ਚੱਲ ਪੂਗਾ ਅਸੀਂ ਸਿਰਫ ਤੁਹਾਨੂੰ ਸੱਦਾ ਦੇਣਾ ਹੈ ਸੱਦਾ ਇਹ ਦੇਣਾ ਹੈ ਕਿ ਜੇ ਤੁਸੀਂ ਆਉਂਗੇ ਤਾਂ ਆਪਾਂ ਜਿਹੜੇ 5 ਇਸ਼ੂ ਲੈ ਕੇ ਆ ਰਹੇ ਹਾਂ ਮਾਈਨਿੰਗ ਦਾ ਨਸ਼ੇ ਦਾ ਡੋਮਿਸੇਲ ਦਾ ਤੇ ਸੋਸ਼ਲ ਜੋ ਆਪਾਂ ਕਰ ਸਕਦੇ ਆ ਤੇ ਪਾਣੀਆਂ ਦਾ ਇਹ ਚੀਜ਼ਾਂ ਆਪਾਂ ਕਹਿਣੀ ਹੈ ਗਵਰਨਮੈਂਟ ਨੂੰ ਕਿ ਮੰਨ ਜੋ ਆ ਲੋਕਾਂ ਦੇ ਫਤਵੇ ਨਾਲ ਅਸੀਂ ਕਹਤਾ ਇਹਨੂੰ ਜਾਂ ਤਾਂ ਐਕਟ ਬਣਾਓ ਜਾ ਬਣੇ ਬਣਾਏ ਐਕਟ ਚ ਐਮੈਂਡਮੈਂਟ ਕਰਦੇ ਜਦੋਂ ਤੁਹਾਡੀ ਹਾਜ਼ਰੀ ਚ ਇਹ ਆਪਾਂ ਗਵਰਨਮੈਂਟ ਨੂੰ ਕਹਤਾ ਤਾਂ ਸਮਝੋ ਉਹਨਾਂ ਨੂੰ ਮੰਨਣਾ ਪੈਣਾ ਨਹੀਂ ਮੰਨਣਗੇ ਤਾਂ ਜਾਣਗੇ ਤੇ ਜਿਹੜੇ ਨਵੇਂ ਆਉਣਗੇ ਉਹਨਾਂ ਨੂੰ ਮੰਨਣਾ ਪਊਗਾ ਇਸੇ ਸ਼ਰਤ ਤੇ ਆਓ ਸੋ ਤੁਸੀਂ ਆਇਓ ਜੇ ਔਰ ਤੁਹਾਡੇ ਪੂਰੇ ਹੰਗਾਰੇ ਨਾਲ ਤੁਹਾਡੀਆਂ ਉੱਠੀਆਂ ਹੋਈਆਂ ਬਾਹਾਂ ਨਾਲ ਮੀਚੀਆਂ ਹੋਈਆਂ ਮੱਖ ਹੱਥਾਂ ਨਾਲ ਆਪਾਂ ਇਹ ਗੱਲ ਮਨਾਵਾਵਾਂ ਪਲੀਜ਼ ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਜਿਹੜੇ ਵੀ ਸਾਡੇ ਭਰਾਵਾਂ ਨੇ ਨੌਜਵਾਨਾਂ ਨੇ ਭੈਣਾਂ ਨੇ ਬਜ਼ੁਰਗਾਂ ਨੇ ਬੱਚਿਆਂ ਨੇ ਇੱਥੇ ਆਉਣਾ ਹੈ ਤਾਂ ਮੈਂ ਤੁਹਾਨੂੰ ਇਸ ਜਗ੍ਹਾ ਬਾਰੇ ਦੱਸਦੇ ਰਿਹਾ ਜਿੱਥੇ ਇਹ ਕਾਨਫਰੰਸ ਅਸੀਂ ਕਰ ਰਹੇ ਹਾਂ ਇੱਕ ਵਹਿਣ ਰੈਲੀ ਵੀ ਰੱਖੀ ਹੋਈ ਆ ਇਤਿਹਾਸਕ ਫੈਸਲੇ ਲੈਣ ਜਾ ਰਹੇ ਆ ਮੁੱਦੇ ਪੰਜਾਬ ਦੇ ਮਸਲੇ ਪੰਜਾਬ ਦੇ ਦੋਨਾ ਮਸਲਾ ਦਾ ਹੱਲ ਕੀ ਆ ਇਹ ਵੀ ਦੱਸਣ ਜਾ ਰਹੇ ਆ ਸੋ ਸਾਰੇ ਸਮੁੱਚੇ ਪੰਜਾਬੀਆਂ ਨੂੰ ਹੋਰ ਜੋ ਅਪੀਲ ਕਰਦਾਂਗੇ ਪਹਿਲੀ ਗੱਲ ਤਾਂ ਬਹੁਤ ਤੋਂ ਬਹੁਤ ਵੱਡੀ ਗਿਣਤੀ ਦੇ ਵੀ ਤੁਸੀਂ ਤਸਰੀ ਦੰਦਵਾ ਸਾਹਿਬ ਤਲਵੰਡੀ ਸਾਹਿਬ ਉਹ ਜਰ ਪਹੁੰਚੋ ਕਿਉਂਕਿ ਆਪਾਂ ਹਰ ਬੰਦਾ ਸਵਾਲ ਕਰਦਾ ਕਿ ਬਿਮਾਰੀ ਦਾ ਹਰ ਨੂੰ ਪਤਾ ਹੈ ਪਰ ਬਿਮਾਰੀ ਦਾ ਹੱਲ ਕੀ ਹੈ ਉਹ ਹੱਲ ਰਸਣ ਲੱਗਿਆ ਭਰਾਵੋ ਫਿਰ ਇਸ ਕਰਕੇ ਸਮੁੱਚੇ ਪੰਜਾਬੀਆਂ ਨੂੰ ਇਸ ਇਤਿਹਾਸਕ ਦਿਨ ਦੇ ਉੱਤੇ ਖਾਲਸਾ ਪੰਥ ਦੀ ਸਾਜਨਾ ਦੇ ਦਿਨ ਦੇ ਉੱਤੇ ਆਪਾਂ ਕਿ ਜਿਹੜਾ ਫੈਸਲਾ ਲੈਣ ਜਾ ਰਹੇ ਆ ਤੁਹਾਨੂੰ ਪੀ ਲੈ ਕੇ ਬੱਦ ਤੋਂ ਬੱਦ ਪਹੁੰਚੋ ਪਹੁੰਚਣਾ ਕਿੱਥੇ ਆ ਇਹ ਤੁਸੀਂ ਜਦੋਂ ਪਹੁੰਚਣਾ ਜਦੋਂ ਆਪਾਂ ਬਠਿੰਡੇ ਵੱਲੋਂ ਆਵਾਂਗੇ ਜਦੋਂ ਤਲਵੰਡੀ ਸਾਬੋ ਨੂੰ ਆਪਾਂ ਬਠਿੰਡੇ ਤੋਂ ਆਉਣੇ ਆ ਤਾਂ ਸੁਆ ਟੱਪ ਕੇ ਤੁਹਾਡੇ ਸੱਜੇ ਹੱਥ ਗੁਰਮਤਿ ਵਿਦਿਆਲਾ ਉਹਦਾ ਬੋਰਡ ਲੱਗਿਆ ਹੋਇਆ ਬਿਲਕੁਲ ਇਹ ਨਾਲ ਸੜਕ ਮੁੜਦੀ ਆ ਸੱਜੇ ਨੂੰ ਬਠਿੰਡੇ ਵੱਲ ਆਉਂਦਿਆਂ ਨੂੰ ਸੱਜੇ ਸੜਕ ਬੜੂਗੀ ਸੜਕ ਦਾ ਜਿਹੜਾ ਨਾਂ ਹੈਗਾ ਜੰਡਸਰ ਗੁਰੂ ਘਰ ਅੱਗੇ ਤੇ ਮਾਤਾ ਸਹਿਬ कौर ਕਾਜਾ ਇੱਥੇ ਬੀਬੀਆਂ ਦਾ ਉਹਦੇ ਬਿਲਕੁਲ ਕੋਲੇ ਇਹ ਤੱਕ ਸ੍ਰੀ ਦਮਦਮਾ ਸਾਹਿਬ ਨੂੰ ਜਿਹੜੀ ਸ਼ਰਤਾਂ ਦੇ ਗੁਰਦੁਆਰਾ ਜੰਡਸਰ ਸਾਹਿਬ ਤੋਂ ਉਹਦੇ ਉੱਤੇ ਹੋ ਰਿਹਾ ਇਕੱਠ ਇਹ ਇਹ ਆਪਾਂ ਇਧਰੋਂ ਖੰਡਾ ਚੌਕ ਵੱਲੋਂ ਆਵਾਂਗੇ ਮੇਰਾ ਕਹਿੰਦਾ ਭਾਵਾ ਜੀ ਅਸੀਂ ਆ ਮਾਨਸਾ ਵਾਲੇ ਪਾਸੇ ਤੋਂ ਆਉਣਾ ਹੈ ਖੰਡਾ ਚੌਕ ਆਉਂਦਾ ਹੈ ਤਾਂ ਖੰਡਾ ਚੌਕ ਤੋਂ ਜਦੋਂ ਅਸੀਂ ਅੱਗੇ ਲੰਘਾਂਗੇ ਫਖੰਡਾ ਚੌਂਕ ਤੋਂ ਤੁਸੀਂ ਮੁੜਨਾ ਖੱਬੇ ਹੱਥ। ਖੰਡਾ ਚੌਂਕ ਟੱਪ ਕੇ ਗੁਰਮਤ ਬਰਿਆਲੇ ਦਾ ਜਿਹੜਾ ਬੋਰਡ ਲੱਗਿਆ ਹੋਇਆ ਉੱਥੋਂ ਜੰਡਸਰ ਨੂੰ ਰੋਡ ਜਾਂਦੀ ਆ। ਅ ਗੁਰੂ ਘਰ ਅੱਗੇ ਜੰਡਸਰ ਸਾਹਿਬ ਤੇ ਅੱਗੇ ਮਾਤਾ ਸਾਹਿਬਕੌਰ ਕਾਲਜਾ ਬੀਬੀਆਂ ਦਾ ਉਹਦੇ ਕੋਲੇ ਇਹ ਜਿਹੜਾ ਵਹਿਣ ਰੈਲੀ ਹੋਣ ਜਾ ਰਹੀ ਹੈ ਮੈਂ ਸਮੁੱਚੇ ਪੰਜਾਬ ਵੱਲ ਅਪੀਲ ਕਰਦਾ ਕਿ ਇੱਥੇ ਤੁਸੀਂ ਵੱਧ ਤੋਂ ਵੱਧ ਪੂਰੇ ਸਮੁੱਚੇ ਪੰਜਾਬ ਦੇ ਵਿੱਚੋਂ ਆਉਣ ਵਾਲੇ ਸਮੇਂ ਦਾ ਪੰਜਾਬ ਕਿਹੋ ਜਿਹਾ ਹੋਣਾ ਚਾਹੀਦਾ। ਜਾ ਪੰਜਾਬ ਦੇ ਮਸਲੇ ਜਿਵੇਂ ਬਾਈਮ ਤੋਇ ਨੇ ਕਿਹਾ ਪਾਣੀਆਂ ਦਾ ਮਸਲਾ ਕਾਮਿਸਾਈਲ ਦਾ ਮਸਲਾ ਮਾਈਨਿੰਗ ਦੇ ਮਸਲੇ ਭ੍ਰਸ਼ਟਾਚਾਰ ਨਸ਼ਿਆਂ ਦਾ ਮੁੱਦਾ ਪ੍ਰਵਾਸ ਦਾ ਮੁੱਦਾ ਜਾਂ ਆਪਾਂ ਗੋਦਰੀ ਦਾ ਮੁੱਦਾ ਜਾਂ ਜਿੰਨੇ ਪੰਜਾਬ ਦੀ ਅੱਜ ਕੱਲ ਪੰਜਾਬ ਜਿਵੇਂ ਕਿਰਿਆ ਹੋਇਆ ਜਾਂਦਾ ਮਸਲੇ ਮੁੱਦਿਆਂ ਨਾਲ ਉਹਨਾਂ ਮਸਲਾਂ ਦਾ ਹੱਲ ਕੀ ਹੈ ਇਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਸੋ ਇਸ ਤੋਂ ਇਲਾਵਾ ਸਾਡੇ ਕੋਲੇ ਬਹੁਤ ਵੱਡੇ ਜਿਹੜੇ ਵਿਦਵਾਨ ਆ ਉਹਨਾਂ ਦਾ ਦਰਸਾ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ ਉਹ 10 ਵੀ ਦਿੰਨੇ ਆ ਹਾਂਜੀ ਬੀਬੀ ਇੰਦਰਜੀਤ ਕੌਰ ਜੀ ਪਿੰਗਲਵਾੜਾ ਵਾਲੇ ਦਵਿੰਦਰ ਸ਼ਰਮਾ ਜੀ ਖੇਤੀਬਾੜੀ ਦੇ ਜੋ ਆਪਣੇ ਦੇਸ਼ ਦੇ ਜਾਂ ਕਹੋ ਦੁਨੀਆ ਦੇ ਵੱਡੇ ਮਾਹਿਰ ਨੇ ਸਰਦਾਰ ਹਮੀਰ ਸਿੰਘ ਹੋਰੀ ਭਾਈ ਮਨਤੇਰ ਸਿੰਘ ਹੋਰੀ ਭਾਈ ਪਰਮਜੀਤ ਗਾਜੀ ਜੀ ਹੋਰੀ ਇਸ ਤਰ੍ਹਾਂ ਦੇ ਬਹੁਤ ਹੀ ਕਰਨਲ ਜਸਜੀਤ ਸਿੰਘ ਹੋਰੀ ਜਸਕੀਰਤ ਸਿੰਘ ਹੋਰੀ ਬੈਂਸਾਬ ਹੋਰੀ ਬਹੁਤ ਹੀ ਵਧੀਆ ਲੋਕ ਜੋ ਕੁਝ ਨਾ ਕੁਝ ਇਸ ਸਮਾਜ ਲਈ ਪੰਜਾਬ ਲਈ ਕਰ ਰਹੇ ਨੇ ਤੇ ਕੀਤਾ ਔਰ ਆਪ ਦੇ ਵਿਸ਼ਿਆਂ ਦੇ ਮਾਹਿਰ ਵੀ ਨੇ ਮੈਨੂੰ ਲੱਗਦਾ ਪਹ ਲੋਕੇਸ਼ਨ ਵੀ ਵਿਖਾ ਦਿਓ ਕਿਵੇਂ ਆ ਦਿਖਾ ਦਿਓ ਜੀ ਆ ਪੂਰਾ ਵਿਖਾ ਦਿਓ ਲੈ ਵੀ ਆ ਇਧਰ ਲਵਾ ਸਤੂ ਬੋਲ ਵੀ ਤੇ ਦੱਸ ਹੀ ਪੂਰਾ 13 ਤਰੀਕ ਆ ਜਿਹੜਾ ਪਾਸਾ ਦੱਸ ਕੇ ਇਹ ਤਾਂ ਦੇਣਾ ਇਤਬਾਰ ਸਮਾ 11 ਵਜੇ ਤਰਸ ਦੀ ਦਮਦਮਾ ਸਾਹਿਬ ਤਲਵੰਡੀ ਸਾਬੋ ਇਤਿਹਾਸਕ ਸਥਾਨੀ ਗੁਰੂਆਂ ਦੀ ਨਗਰੀ ਸੁਬਾਤਵਾ ਸੰਗਤ ਨੂੰ ਪੀ ਲੈ ਕੇ ਵੱਧ ਤੋਂ ਵੱਧ ਪੱਟੀ ਗਿੰਦੀ ਚ ਪਹੁੰਚ ਰਹੀ ਤਾਂ ਕਿ ਜਿਹੜੇ ਚੋਰ ਲਟੇਰੇ ਲਗਾਤਾਰ ਪੰਜਾਬ ਨੂੰ ਚੁੰਬੜੇ ਹੋਏ ਆ ਖਤਮ ਕਰਦੇ ਲੱਗੇ ਹੋਏ ਆ ਉਹਨਾਂ ਨੂੰ ਸਕਾਰਾ ਕਿਵੇਂ ਪਾਉਣਾ ਹੱਲ ਕਿਵੇਂ ਆ ਮਸਲਿਆਂ ਦੇ ਉਹਦੇ ਬਾਰੇ ਗੱਲਾਂ ਮਤਲਬ ਅੱਜ ਕਰਾਂਗੇ ਰਵਾਹ ਦੀ ਖਾਲਸਾ ਰਵਾਹ ਜੀ